ਸਾਨੂੰ ਸਵੇਰੇ ਜੀ ਸੰਗਤ ਤੋਂ ਪਤਾ ਲੱਗਿਆ ਵੀ ਇੱਥੇ ਜੋਤ ਸਾਹਿਬ ਦੀ ਬੇਅਰਬੀ ਹੋ ਗਈ ਤੇ ਉੱਥੇ ਫੋਟੋਆਂ ਸੀਗੀਆਂ ਗੁਰੂ ਮਹਾਰਾਜ ਦੀਆਂ ਤੇ ਗੁਰੂ ਮਹਾਰਾਜ ਦੀਆਂ ਫੋਟੋਆਂ ਤੋਂ ਬਾਅਦ ਉੱਥੇ ਬੀਬੀਆਂ ਜਦੋਂ ਜਾਂ ਬੱਚੇ ਪਾਠ ਕਰਕੇ ਗੁਟਕਾ ਸਾਹਿਬ ਮਹਾਰਾਜ ਦੇ ਉੱਥੇ ਰੱਖੇ ਜਾਂਦੇ ਆ ਪਏ ਹੁੰਦੇ ਸੀ ਤੇ ਉਦੋਂ ਬਾਅਦ ਇਹਨਾਂ ਨੇ ਰਾਤ ਤੱਕ ਜਦ ਅੱਗ ਲੱਗੀ ਰਹੀ ਹੈ ਕੱਲ ਦੀ ਗੱਲ ਆ ਜੀ ਤੇ ਇਹਨਾਂ ਨੇ ਉਹਨੂੰ ਖੁਰਦਪੁਰਦ ਕਰਨ ਦੀ ਕੋਸ਼ਿਸ਼ ਕੀਤੀ ਆ ਜੋ ਮਹਾਰਾਜ ਦੀਆਂ ਫੋਟੋਆਂ ਸੀ ਉਹਨਾਂ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਅਸੀਂ ਸਵੇਰੇ ਆ ਕੇ ਜਦੋਂ ਰੌਲਾ ਪਾਇਆ ਪਤਾ ਲੱਗਿਆ ਤੇ ਇਹ ਉੱਥੇ ਡੀਵੀਆਰ ਜਿਹੜਾ ਲੱਗਿਆ ਹੋਇਆ ਸੀ ਜਿਹਦੇ 'ਚ ਰਿਕਾਰਡਿੰਗ ਹੁੰਦੀ ਸੀ ਉਹ ਰਿਕਾਰਡਿੰਗ ਵਾਲੇ ਡੀਵੀਆਰ ਨੂੰ ਵੀ ਘੋੜੀ ਲਾਈ ਹੋਈ ਹੈ ਜੀ ਘੋੜੀ ਲਾ ਕੇ ਬੰਦ ਕਰਤੇ ਕੈਮਰੇ ਕੈਮਰਿਆਂ ਨੂੰ ਬੰਦ ਕਰਕੇ ਸਬੂਤਾਂ ਨੂੰ ਸਾਰਿਆਂ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਅਸੀਂ ਪ੍ਰਸ਼ਾਸਨ ਅੱਗੇ ਮੰਗ ਰੱਖਦੇ ਆ ਕਿ ਜਿਹੜਾ ਜਗਜੀਤ ਸਿੰਘ ਮੁੱਤਿਓ ਨੇ ਤੇ ਹਿੰਮਤ ਸਿੰਘ ਇੱਕ ਲੁਧਿਆਣੇ ਤੋਂ ਨੇ ਇਹ ਰਾਤ ਜਗਜੀਤ ਸਿੰਘ ਇੱਥੇ ਸੀਗੇ ਤੇ ਹਿਮਤ ਸਿੰਘ ਨੇ ਨਾਲ ਡੀਵੀਆਰ ਦੇ ਸਬੂਤਾਂ ਨੂੰ ਮਟਾਉਣ ਦੀ ਖੁਰਦਬੁਰਦ ਕਰਾਉਣ ਦੀ ਕੋਸ਼ਿਸ਼ ਕੀਤੀ ਆ ਬਾਬਾ ਜੀ ਨੇ ਲੌਸਮੈਂਟ ਕਰਕੇ ਦੱਸਿਆ ਜਾ ਸਕਦਾ ਸੀ ਲੋਕਾਂ ਨੂੰ ਕਿ ਇੱਥੇ ਵੀ ਅੱਗ ਲੱਗ ਚੁੱਕੀ ਆ ਤੇ ਨਹੀਂ ਦੱਸਿਆ ਗਿਆ ਅਸੀਂ ਇਹ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਕਿ ਇਹਨਾਂ ਤੇ ਪਰਚਾ ਕੀਤਾ ਜਾਵੇ ਤੇ ਇਹਨਾਂ ਨਾਲ ਜੋ ਇਹਨਾਂ ਨੇ ਮਹਾਰਾਜ ਦੀ ਬੇਅਦਬੀ ਕਰਵਾਈ ਆ ਜਾਂ ਕੀਤੀ ਆ ਇਹਨਾਂ ਨੂੰ ਸਾਨੂੰ ਇਨਸਾਫ ਦਵਾਇਆ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਘਟਨਾ ਜੀ ਮੈਂ ਰਾਤ 9:30 ਵਜੇ ਇੱਥੋਂ ਸਕੂਟਰੀ ਲੈ ਕੇ ਨਗਿਆ ਸੀਗਾ ਤੇ ਮੈਂ ਇਹ ਗੇਟ ਖੁੱਲੇ ਸੀ ਦਰਬਾਰ ਸਾਹਿਬ ਦੇ ਅੱਗੇ ਤਾਂ ਇਹ ਗੇਟ 8 ਵਜੇ ਨੂੰ ਬੰਦ ਕਰਕੇ ਬਾਬਾ ਜੀ ਜੰਦਾ ਲਾ ਦਿੰਦੇ ਤੇ ਰਾਤ ਮੈਂ ਕਿਹਾ ਵੀ ਕਿਤੇ ਕੋਈ ਗੋਲਕਨਾ ਛੇੜਛਾੜ ਨਾ ਕਰ ਤੇ ਮੈਂ ਅਮਰਤ ਵਾਲ ਨੂੰ ਫੋਨ ਕੀਤਾ ਵੀ ਇਹ ਕਹਿੰਦਾ ਮੈਂ ਸਮਝਾ ਲਿਆ ਵੀ ਉਹ ਸਫਾਈ ਕਰ ਦੇਣ ਅੰਦਰ ਤੇ ਹੁਣ ਸਵੇਰੇ ਜਦੋਂ ਇਹਨਾਂ ਨੂੰ ਫੋਨ ਕੀਤਾ ਵੀ ਇੱਥੇ ਤਾਂ ਬਾਈ ਬੇਅਦਬੀ ਹੋ ਗਈ ਬੇਅਦਬੀ ਹੋਣ ਦੇ ਬਾਅਦ ਵੀ ਜੋਤ ਕੋਲੋਂ ਅੱਗ ਲੱਗ ਗਈ ਪਹਿਲਾਂ ਤਾਂ ਇੱਥੇ ਜੋਤ ਸਾਰੀ ਜੱਗੀ ਕਿਵੇਂ ਹੈ ਬਾਬੇ ਦਾ ਭੱਜ ਸੀਗਾ ਬੁਝਾਉਂਦਾ ਜੋਤ ਨੂੰ ਜੋਤ ਜਗਦੀ ਰਾਤ ਨੂੰ ਬੁਝਾ ਕੇ ਪੈਂਦਾ ਉਹਨੂੰ ਪਤਾ ਸੀਗਾ ਵੀ ਰਾਤ ਨੂੰ ਜੋਤ ਨਾਲ ਅੱਗ ਵੀ ਲੱਗ ਸਕਦੀ ਹੈ ਇਹ ਜਦੋਂ ਅੱਗ ਲੱਗੀ ਆ ਹੁਣ ਬੀਬੀ ਨੇ ਬੀਬੀ ਦੱਸਣ ਵੇਲੇ ਵੀ ਕੱਲ ਸ਼ਾਮ ਦੀ ਅੱਗ ਲੱਗੀ ਆ 4-5 ਵਜੇ ਦੀ ਜਿਹੜਾ ਬਾਠੀ ਸਿੰਘ ਆ ਉਹ ਕਹਿੰਦਾ ਸਵੇਰੇ ਲੱਗੀ ਆ ਹਿੰਮਤ ਸਿੰਘ ਨੇ ਵੀ ਕਹਿੰਦਾ ਸ਼ਾਮ ਲੱਗੀ ਹੋਈ ਆ ਇਹਨਾਂ ਸਾਰਿਆਂ ਨੇ ਸਬੂਤ ਮਟਾਇਆ ਦੇ ਇੱਥੋਂ ਚੱਕ ਕੇ ਇੱਥੇ ਗੁਟਕਾ ਸਾਹ ਵੀ ਪਏ ਹੁੰਦੇ ਸੀਗੇ ਬੱਚੇ ਪਾਠ ਕਰਕੇ ਰੱਖਦੇ ਬੀਬੀਆਂ ਰੱਖਦੀਆਂ ਕਈ ਵਾਰੀ ਤੇ ਸ਼ਾਸਤਰ ਵੀ ਪਏ ਸੀਗੇ ਠੀਕ ਆ ਜੀ ਇਹ ਜਿਹੜੀ ਕੁੜੀ ਸੀਗੀ ਡੀਵੀਆਰ ਨੂੰ ਲਾਈ ਹੋਏ ਓਏ ਆ ਖੁੰਝੇ ਖੜੀ ਨੂੰ ਦੁਰਲੇ ਪਾਸੇ ਇਹ ਕੁੜੀ ਆਮਨੇ ਚੱਕਸਾ ਦਾ ਬੰਦਾ ਦੋ ਤਿੰਨ ਬੰਦੇ ਚੱਕੀਆ ਚੱਕ ਕੇ ਇਹਨਾਂ ਨੇ ਕੋੜੀ ਉੱਥੇ ਡੀਵੀਅਰ ਨਾਲ ਛੇੜਛਾੜ ਕਰਕੇ ਸਾਰੇ ਸਬੂਤ ਖੁਰਦਵਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਤੇ ਇਹ ਸਾਰੇ ਬਾਹਰਲੇ ਬੰਦੇ ਨੇ ਜਿਹੜੇ ਜਗਜੀਤ ਸਿੰਘ ਮੁੱਤਿਆਂ ਤੋਂ ਤੇ ਹਿੰਮਤ ਸਿੰਘ ਲੁਧਿਆਣੇ ਤੋਂ ਤੇ ਇਹਨਾਂ ਨੇ ਆ ਕੇ ਖੁਰਦਵਰਦ ਕੀਤੇ ਸਬੂਤ ਸਾਹ ਤੋਂ ਦਾ ਸਮਾਨ ਖੜਾ ਤਿੰਨ ਵਸੇਤ ਭਾਗ ਵੰਡਦਾ ਸਮਾਨ ਇਹਨਾਂ ਨੇ ਤੇ ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਸਾਰੇ ਨਗਰ ਵੱਲੋਂ ਵੀ ਇਹਨਾਂ ਦਾ ਬਣਦੀ ਅੱਜ ਸਵੇਰੇ ਸਾਨੂੰ ਤਕਰੀਬਨ 8:00 ਵਜੇ ਫੋਨ ਆਇਆ ਕਿ ਗੁਰਦੋਂ ਪਿੰਡ ਲਧਣਾ ਵਿਖੇ ਗੁਰਦੁਆਰਾ ਸਾਹਿਬ ਵਿਖੇ ਕੁਝ ਬੇਅਦਬੀ ਹੋ ਗਈ ਹੈ ਸੋ ਅਸੀਂ ਗੁਰਦਾਰ ਸਾਹਿਬ ਦੇ ਮੈਨੇਜਰ ਸਦਾ ਨਰਿੰਦਰ ਸਿੰਘ ਜੀ ਰਿਕਾਰਡ ਕੀਪਰ ਗੁਰਜੋਤ ਸਿੰਘ ਅਤੇ ਹੋਰ ਵੀ ਨਾਲ ਸਿੰਘ ਯਾਨੀ ਮਨਜੋਤ ਸਿੰਘ ਜੀ ਗ੍ਰੰਥੀ ਸਿੰਘ ਅਤੇ ਦਾਸ ਇੱਥੇ ਪਹੁੰਚੇ ਆ ਅੱਗੇ ਇੱਥੇ ਸੰਗਤ ਖੜੀ ਸੀ ਜਦੋਂ ਅਸੀਂ ਅੰਦਰ ਜਾ ਕੇ ਵੇਖਿਆ ਤੇ ਉੱਥੇ ਜੇਤੇ ਜੋਤ ਲਾਉਂਦੇ ਨੇ ਉੱਥੇ ਇੱਕ ਆਲਣਾ ਜਿਹਾ ਬਣਾਇਆ ਉੱਥੇ ਮਤਲਬ ਕਿਤੇ ਕਹਿੰਦੇ ਆ ਜੀ ਰਾਤ ਨੂੰ ਅੱਗ ਲੱਗ ਗਈ ਹੈ ਜਿਹਦੇ ਨਾਲ ਉੱਥੇ ਜਿਹੜਾ ਰੱਖਿਆ ਸਮਾਨ ਸੀ ਉਹ ਸੜ ਕੇ ਸੁਆਹ ਹੋ ਗਿਆ ਉਹਦੇ ਨਾਲ ਨਾਲ ਥੱਲੇ ਜਿਹੜੇ ਮੈਟ ਵਿੱਚੇ ਸੀ ਗੁਰੂ ਘਰ ਦੇ ਨਾਲ ਕਿਉਂਕਿ ਤਕਰੀਬਨ 8-10 ਫੁੱਟ ਦੂਰੀ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੈ ਤੇ ਉਹ ਸਾਰੇ ਮੈਟ ਵੀ ਉੱਥੇ ਜਲ ਗਏ। ਉਪਰੰਤ ਅਸੀਂ ਸਭ ਕੁਝ ਚੈੱਕ ਕੀਤਾ ਪਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਾਂ ਗੁਟਕਾ ਸਾਹਿਬ ਦੀ ਕੋਈ ਵੀ ਅਤ ਵੀ ਨਹੀਂ ਹੋਈ। ਹਾਂ ਗੁਰੂ ਘਰ ਦੀ ਉੱਥੇ ਜਿਹੜਾ ਕਹੀਏ ਕਿ ਅੱਗ ਲੱਗਣ ਨਾਲ ਨੁਕਸਾਨ ਹੋਇਆ। ਪਰ ਇਹਦਾ ਜਿਹੜਾ ਕਾਰਨ ਹੈ ਉਹ ਕਾਰਨ ਅਸੀਂ ਇਹ ਵੇਖਿਆ ਸੰਗਤਾਂ ਦੇ ਵਿੱਚ ਕਿ ਇੱਥੇ ਦੋ ਪਾਰਟੀਆਂ ਨੇ ਇਹਨਾਂ ਦਾ ਆਪਸ ਵਿੱਚ ਬੜਾ ਰੌਲਾ ਹੈ। ਇਹ ਦੋਵੇਂ ਜਿਵੇਂ ਕਹਿਦੀ ਏ ਸਿੱਧਾ ਅਸੀਂ ਕਹੀਏ ਨਕਮੀਆਂ ਨੇ ਦੋਵੇਂ। ਇੱਕ ਦੂਜੇ ਦੇ ਵਿਰੁੱਧ ਇਥੇ ਬੋਲਦੇ ਨੇ ਇੱਕ ਦੂਜੇ ਨਾਲ ਇੱਕ ਖੇਬਾਜ਼ੀ ਇਹਨਾਂ ਦੀ ਜਿਸ ਕਰਕੇ ਗੁਰੂ ਘਰ ਦਾ ਨੁਕਸਾਨ ਹੋ ਰਿਹਾ ਗਰੰਤੀ ਸਿੰਘ ਵੀ ਜਿਹੜਾ ਇਹਨਾਂ ਰੱਖਿਆ ਉਹਨੂੰ ਵੀ ਕੋਈ ਇੱਧਰ ਦਾ ਪਤਾ ਹੈ ਨਹੀਂ ਉਹ ਕਹਿੰਦਾ ਮੈਂ ਟਕਸਾਲ ਚੋਂ ਪੜਿਆ ਪਰ ਉਹਨੂੰ ਇੱਕ ਟਕਸਾਲ ਦੇ ਨਾਮ ਦੀ ਨੇੜੇ ਨਹੀਂ ਗਿਆ ਉਹ ਬਸ ਨਾਮ ਹੀ ਕਹਿੰਦਾ ਪਰ ਉਹਨੂੰ ਇਸ ਚੀਜ਼ ਦਾ ਪਤਾ ਨਹੀਂ ਹੈ ਕਿ ਭਾਈ ਹੋਇਆ ਕੀ ਹੈ ਜਿਹੜੀ ਗੱਲ ਕਹਿੰਦੇ ਆ ਕਹਿੰਦਾ ਮੇਰੇ ਮੈਨੂੰ ਨਹੀਂ ਪਤਾ ਜੀ ਜਿਹੜੀ ਗੱਲ ਨੂੰ ਪੁੱਛਦੇ ਆ ਉਹ ਕਹਿੰਦਾ ਜੀ ਮੇਰੇ ਪਹਿਲੇ ਹੋਇਆ ਉਹ ਜਿੱਥੇ ਉਥੀਆਂ ਰੱਖੀਆਂ ਨੇ ਜਿਨ੍ਹਾਂ ਤੇ ਇਹਨਾਂ ਨੇ ਆਪਣੇ ਲਿਖੇ ਹੋਇਆ ਪਤਾ ਨਹੀਂ ਕੀ ਕੀ ਲਿਖਿਆ ਹੋਇਆ ਤੇ ਉਹ ਵੀ ਅਸੀਂ ਦੇਖਿਆ ਤੇ ਇੱਥੇ ਜਿਹੜੀ ਹਾਲਤ ਆ ਉਹ ਇਹ ਆ ਕਿ ਸਾਨੂੰ ਇੱਥੇ ਚਾਹੀਦਾ ਵਾ ਅਸੀਂ ਅਕਾਲ ਤਖਤ ਸਾਹਿਬ ਤੇ ਸਾਰੀ ਰਿਪੋਰਟ ਤਿਆਰ ਕਰਕੇ ਭੇਜ ਰਹੇ ਆ ਫਿਰ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਵੇਗਾ ਉਹਦੇ ਉੱਪਰ ਫੁੱਲ ਚੜਾਈ ਜਾਣਗੇ ਦੋਨੋਂ ਪਾਰਟੀਆਂ ਇਸ ਚੀਜ਼ ਤੇ ਸਹਿਮਤ ਹੋਈਆਂ ਨੇ ਤੇ ਇੱਥੇ ਪ੍ਰਸ਼ਾਸਨ ਵੀ ਆਇਆ ਸੀ ਕਿ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਵੇਗਾ ਅਸੀਂ ਉੰਜ ਹੀ ਕਰਾਂਗੇ ਜੀ ਪਰ ਇਹ ਵੀ ਕਬਾਰ ਦੇਖਿਆ ਗਿਆ ਸ੍ਰੀ ਸਾਹਿਬ ਤੇ ਹੋਰ ਵੀ ਜਿਹੜਾ ਸ਼ਸਤਰ ਨਿਉ ਪਏ ਨਹੀਂ ਹਾਂਜੀ ਇਹ ਉੱਥੇ ਹੀ ਭਾਈ ਸਾਹਿਬ ਜੀ ਇਹ ਦੱਸਦੇ ਆ ਕਿ ਇਹ ਉੱਥੇ ਜਿੱਥੇ ਆਪਣੇ ਇਹਨਾਂ ਨੇ ਜੋਤ ਰੱਖੀ ਸੀ ਉੱਥੇ ਸ਼ਸਤਰ ਵੀ ਸੀਗੇ ਚੇਰੀ ਸਾਹਿਬ ਵੀ ਰੱਖਿਆ ਹੋਇਆ ਸੀ ਉਹ ਘਿਓ ਵਾਲਾ ਛੋਟਾ ਡਰਮ ਡਰਮੀ ਰੱਖੀ ਹੋਈ ਸੀ ਤੇ ਹੋਰ ਕੁਝ ਫੋਟੋਆਂ ਵੀ ਰੱਖੀਆਂ ਸੀ ਉਹ ਕਿਹਨਾਂ ਦੀਆਂ ਫੋਟੋਆਂ ਸੀ ਅਸੀਂ ਤਾਂ ਕਦੇ ਅੱਗੇ ਵੇਖਿਆ ਨਹੀਂ ਇਹ ਕਹਿੰਦੇ ਜੀ ਕੋਈ ਗੁਰੂ ਸਾਹਿਬ ਦੀਆਂ ਫੋਟੋਆਂ ਸੀ ਜਾਂ ਜੋ ਵੀ ਫੋਟੋਆਂ ਸੀ ਉਹ ਵੀ ਸਾਰੀਆਂ ਜਲ ਕੇ ਮਤਲਬ ਸੁਆਹ ਹੋ ਗਈਆਂ ਨੇ ਇਹ ਗੱਲ ਕਰੀ ਬਾਬੇ ਕੱਲ੍ਹ ਸ਼ਾਮ ਦੀ ਘਟਨਾ ਹੈ ਇਹ ਲੇਟ ਇਹਨਾਂ ਨੇ ਦੱਸਿਆ ਕਿ ਇਹ ਵੀ ਇੱਕ ਹਾਂਜੀ ਇਹਦੇ ਵਿੱਚ ਇਹ ਜਿਹੜੇ ਪ੍ਰਬੰਧਕ ਜ਼ਿੰਮਾਰ ਨੇ ਇਹਨਾਂ ਨੇ ਕਿਸੇ ਨੂੰ ਦੱਸਿਆ ਨਹੀਂ ਪਿੰਡ ਵਾਲੇ ਕਹਿੰਦੇ ਜੀ ਕੋਈ ਅਨਾਊਂਸਮੈਂਟ ਨਹੀਂ ਹੋਈ ਸਾਨੂੰ ਦੱਸਿਆ ਨਹੀਂ ਸਾਨੂੰ ਤੇ ਸਵੇਰੇ ਪਤਾ ਲੱਗਾ ਤੇ ਅਸੀਂ ਉਸੇ ਸਮੇਂ ਆ ਗਏ ਬਾਬਾ ਜੀ ਦੇਖ ਰਹੇ ਕੋਣ ਕਰੇਗਾ ਜਦੋਂ ਤੱਕ ਕਮੇਟੀ ਦੇ ਫੈਸਲੇ ਨਹੀਂ ਇਹਦੇ ਵਿੱਚ ਦੇਖ ਰਹੇ ਕੋਣ ਪ੍ਰਸ਼ਾਸਨ ਨੂੰ ਪਤਾ ਜੀ ਕੋਣ ਕਰੇਗਾ ਪਰ ਸਾਨੂੰ ਇਹ ਹੁਕਮ ਹੋਇਆ ਕਿ ਭਾਈ ਤੁਸੀਂ ਇੱਕ ਦਿਨ ਵਾਸਤੇ ਗਰੰਥੀ ਸਿੰਘ ਤੇ ਭੇਜੋ ਸੇਵਾ ਸੰਭਾਲ ਕਰੋ ਅਸੀਂ ਦੇਖਾਂਗੇ ਬਾਕੀ ਜਿਹੜੇ ਪ੍ਰਬੰਧਕ ਨੇ ਉਹਨਾਂ ਦੀ ਜ਼ਿੰਮੇਵਾਰੀ ਹੈ ਉਹ ਦੇਖਣਗੇ ਇਹਨਾਂ ਦਾ ਕਿਤੇ ਕੋਰਟ ਵਿੱਚ ਵੀ ਕੇਸ ਚੱਲ ਰਿਹਾ ਤੇ ਜੋ ਕੋਰਟ ਕਹਿੰਦਾ ਫਿਰ ਉਹਦੇ ਸਾਹਮਣੇ ਹੋਊਗਾ ਤੁਸੀਂ ਲਿਖਤ ਰਿਪੋਰਟ ਦੇ ਰਹੇ ਹੋ ਅਸੀਂ ਲਿਖਤ ਰਿਪੋਰਟ ਸੀ ਅਕਾਲ ਤੱਕ ਸਾਡਾ ਫਰਜ ਬਣਦਾ ਧਾਰਮਿਕ ਫਰਜ ਬਣਦਾ ਕਿਉਂਕਿ ਗੁਰਦੁਆਰਾ ਕਟਾਣਾ ਸਾਹਿਬ ਐਸਜੀਪੀਸੀ ਅਧੀਨ ਸਾਡੇ ਨੇੜੇ ਹੀ ਆ ਸਾਡੀ ਜ਼ਿੰਮਵਾਰੀ ਬਣਦੀ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜਾ ਅਦਬ ਹੈ ਸਤਕਾਰ ਹੈ ਉਹਦੇ ਲਈ ਅਸੀਂ ਹਰ ਕੁਰਬਾਨੀ ਦੇਣ ਨੂੰ ਤਿਆਰ ਅਸੀਂ ਅੱਗੇ ਜਾਣ ਨੂੰ ਤਿਆਰ ਆ ਇਸ ਕਰਕੇ ਅਸੀਂ ਸਾਰੀ ਰਿਪੋਰਟ ਅਕਾਲ ਤਖਤ ਸਾਹਿਬ ਨੂੰ ਭੇਜ ਰਹੇ ਹਾਂ ਐਸਜੀਪੀਸੀ ਵੀ ਇਹਨੂੰ ਅੰਡਰ ਲੈ ਸਕਦੀ ਹੈ ਇਹ ਹੁਣ ਸਾਡਾ ਨਹੀਂ ਜੀ ਪਤਾ ਇਹਨੂੰ ਐਸਜੀਪੀਸੀ ਲੈਵੇਗੀ ਅੰਡਰ ਜਾਂ ਕੀ ਕਰੇਗੀ ਇਹ ਤਾਂ ਉਹਨਾਂ ਨੇ ਵੇਖਣਾ ਸਾਡਾ ਕੰਮ ਰਿਪੋਰਟ ਭੇਜਣੀ ਤੇਰਾਸਲੇ ਜਿਹੜਾ ਗੁਰੂ ਘਰ ਇਹ ਪਹਿਲਾਂ ਵੀ ਬੜਾ ਬਵਾਦ ਦੇ ਵਿੱਚ ਰਹਿ ਚੁੱਕਿਆ ਆ ਕਾਰਨ ਕੀ ਹੈ ਕਾਰਨ ਇਥੇ ਇਹ ਹੈ ਜੀ ਵੀ ਜਿਹੜਾ ਅਸੀਂ ਆਪਣਾ ਕਾਰਨ ਸਾਨੂੰ ਪਤਾ ਲੱਗਿਆ ਗੁਰੂ ਘਰ ਦੀ ਜ਼ਮੀਨ ਹੈ 에어ਪੋਰਟ ਰੋਡ ਤੇ ਹੋਰ ਕੁਝ ਨਹੀਂ ਸਿਰਫ ਇਹ ਮੁੱਦਾ ਇਹਨਾਂ ਦਾ ਗੁਰੂ ਘਰ ਦੇ ਨਾਲ ਪਿਆਰ ਮੋਹ ਪਿਆਰ ਨਹੀਂ ਹੈਗਾ ਉਹ ਜ਼ਮੀਨ ਦੇ ਨਾਲ ਮੋਹ ਪਿਆਰ ਦੋ ਉਹਨਾਂ ਕਮੇਟੀਆਂ ਨੇ ਗੁਰੂ ਘਰ ਦਾ ਉਹ ਨੁਕਸਾਨ ਕੀਤਾ ਹੋਇਆ ਆਪਾਂ ਕੁਝ ਕਹਿ ਨਹੀਂ ਸਕਦੇ ਪੋਥੀ ਸਾਹਿਬ ਨਾਲ ਹੁਣ ਅਸੀਂ ਆ ਕੇ ਪੋਥੀ ਸਾਹਿਬ ਦੇਖੇ ਚੈੱਕ ਕਰਿਆ ਪੋਥੀ ਸਾਹਿਬ ਦੇ ਉੱਤੇ ਵੀ ਛੇੜਛਾੜ ਹੋਈ ਹੋਈ ਆ ਉਹਨਾਂ ਦੇ ਅੰਗ ਫਟੇ ਹੋਏ ਨੇ ਠੀਕ ਹੈ ਜੀ ਜਦੋਂ ਅਸੀਂ ਜ਼ਮੀਨ ਦੀ ਇੰਨੀ ਸਾਮ ਸੰਭਾਲ ਕਰ ਸਕਦੇ ਆ ਕੀ ਅਸੀਂ ਗੁਰੂ ਘਰ ਦੀ ਸਾਮ ਸੰਭਾਲ ਨਹੀਂ ਕਰ ਸਕਦੇ ਫਿਰ ਜਦੋਂ ਹੁਣ ਅੰਦਰ ਮੌਕੇ ਤੇ ਅੱਗ ਲੱਗੀ ਹੈ ਕੱਲ ਸਾਨੂੰ ਦੱਸਣ ਮੁਤਾਬਕ ਕੱਲ ਕੱਲ ਦੀ ਅੱਗ ਲੱਗੀ ਹੋਈ ਆ ਜੀ ਕੱਲ ਦੀ ਅੱਗ ਲੱਗੀ ਹੋਈ ਆ ਤੇ ਸਾਨੂੰ ਅੱਜ ਸਵੇਰੇ ਪਤਾ ਲੱਗਦਾ ਠੀਕ ਹੈ ਜੀ ਸਵੇਰੇ ਪਤਾ ਲੱਗ ਰਿਹਾ ਤੇ ਜਿਹੜਾ ਡੀਵੀਆਰ ਆ ਡੀਵੀਆਰ ਨਾਲ ਵੀ ਇਹਨਾਂ ਨੇ ਛੇੜਛਾੜ ਕੀਤੀ ਹੋਈ ਆ ਉਹ ਬੰਦ ਕੀਤੇ ਹੋਇਆ ਕੈਮਰਾ ਇਹ ਬਹੁਤ ਹੀ ਵੱਡੀ ਘਟਾਈ ਆ ਜੀ ਇਹ ਅਸੀਂ ਤਾਂ ਅਕਾਲ ਤਖਤ ਸਾਹਿਬ ਨੂੰ ਵੀ ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ ਜੋ ਜੋ ਕਾਰਵਾਈ ਆ ਕਮੇਟੀ ਤੇ ਵੀ ਹੋਣੀ ਚਾਹੀਦੀ ਆ ਪਾਠੀ ਸਿੰਘ ਤੇ ਵੀ ਹੋਣੀ ਚਾਹੀਦੀ ਆ ਵੀ ਜਿਹੜੀਆਂ ਕਮੇਟੀਆਂ ਪ੍ਰਬੰਧਕ ਸਾਮਧੀਆਂ ਨੇ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਕਸੂਰ ਆ ਸੱਤੇ ਬਸਤੇ ਬਹੁਤ ਜੇ ਨਦੀ ਲਦਰਾਂ ਪਿੰਡ ਪੈਂਦਾ ਸਮਰਾਲਾ ਤਹਿਸੀਲ ਦੇ ਵਿੱਚ ਅੱਜ ਜਿਹੜਾ ਸਾਡੇ ਧਿਆਨ ਦੇ ਵਿੱਚ ਸਾਰ ਗੁਰਪ੍ਰੀਤ ਸਿੰਘ ਗੁਰੀ ਦੇ ਸਰ ਸੁਖਵਿੰਦਰ ਸਿੰਘ ਉਰੀ ਜੀ ਦੇ ਸਾਡੇ ਆ ਨਿਯੰਗ ਜਥੇਬੰਦੀਆਂ ਦੇ ਉਦੇਦਾਰ ਨੇ ਸਮਰਾਲੇ ਤੋਂ ਇਹਨਾਂ ਨੇ ਮੇਰੇ ਧਿਆਨ ਦੇ ਵਿੱਚ ਲਿਆਂਦਾ ਸੀ ਮੈਂ ਤੇ ਮਰੀ ਜਿਹੜੀ ਐਸਚਓ ਸਮਰਾਲਾ ਦੇਸ ਸਚੂ ਮਛੂੜ ਜਿਹੜਾ ਮੋਕੇ ਤੇ ਆਇਆ ਇਹ ਜਿਹੜਾ ਜਿੱਥੇ 12 ਦੇ ਪ੍ਰਕਾਸ਼ ਦੇ ਵੈਕਸਟ ਤੇ ਜਿਹੜੀ ਪਿਛੇ ਪਾਸੇ ਜੋਤ ਜਗਦੇ ਹੁੰਦੇ ਆ ਉਹ ਜੋਤ ਦੇ ਨਾਲ ਕੋਈ ਉੱਥੇ ਜਿਹੜਾ ਅੰਦਰ ਮਟੀਰੀਅਲ ਆ ਅਗਨੀ ਭੇਟ ਹੋਇਆ ਥੋੜਾ ਬੋਤਾੜਾ ਲੱਕੜ ਦਾ ਸਮਾਨ ਵੀ ਸੀ ਜਾਂ ਥੱਲੇ ਮੈਟਲ ਦਾ ਤੇ ਬਾਕੀ ਜਿਹੜੀ ਅਸੀਂ ਉਹ ਡੀਵੀਆਰ ਜਿਹੜਾ ਇੱਥੇ ਕੈਮਰੇ ਲੱਗੇ ਹੋਏ ਨੇ ਬਿਲਕੁਲ ਡੀਵੀਆਰ ਅਸੀਂ ਕਬਜ਼ੇ 'ਚ ਲੈ ਲਿਆ ਕਿਉਂਕਿ ਇਸ ਪਿੰਡ ਦੇ ਵਿੱਚ ਕਾਫੀ ਪਾਰਟੀ ਬਾਜੀ ਆ ਦੋ ਪਾਰਟੀਆਂ ਆ ਜਿਹੜੀਆਂ ਪਹਿਲੇ ਆਲਰੇਡੀ ਚੱਲਦੀਆਂ ਇੱਕ ਇਸ ਪਿੰਡ ਦੀ ਤੇ ਇੱਕ ਵਾਰ ਲਈ ਪਿੰਡਾਂ ਦੇ ਇੱਕ ਉਹਨਾਂ ਦੀ ਡਿਡਿ ਕਮੇਟੀ ਬਣੀ ਹੋਈ ਆ ਇਹਦਾ ਪੀਐਸ ਵੀ ਜਿਹੜਾ ਮਾਨਜੋ ਕੋਰਟ ਦੇ ਵਿੱਚ ਚੱਲਿਆ ਨਿਆਂਗਤ ਜਥੇਬੰਦੀਆਂ ਦੇ ਅਸੀਂ ਸਾਰਿਆਂ ਨੇ ਫੈਸਲਾ ਲਿਆ ਜਿਹੜੀ ਐਸਜੀਪੀਸੀ ਕਮੇਟੀ ਦੇ ਜਿਹੜੇ ਮੈਨੇਜਰ ਸਾਹਿਬ ਤੇ ਹੈੱਡ ਗ੍ਰੰਥੀ ਕਟਾਣਾ ਸਾਹਿਬ ਤੋਂ ਨੇ ਉਹ ਅਸੀਂ ਮੌਕੇ ਤੇ ਬੁਲਾ ਲਈ ਸੀ ਉਹ ਸਾਰੀ ਆਪਣੀ ਪਰਚਾਲ ਜਿਹੜੀ ਪਰਚਾਲ ਕਰ ਰਿਹਾ ਇਸ ਗੱਲ ਦੀ ਜੋ ਵੀ ਰਿਪੋਰਟ ਹੋ ਗਈ ਇਹ ਸ਼੍ਰੀ ਅਕਾਲ ਤਖਤ ਸਾਹਿਬੇ ਭੇਜੀ ਜਾਊਗੀ ਜੋ ਵੀ ਹੁਕਮ ਸ਼੍ਰੀ ਕਾਲਤਖਤ ਤੋਂ ਸਾਫ ਤੋਂ ਆਊਗਾ ਉਹਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਜਿਹੜੀ ਹੈ ਅਮਲ ਚੱਲੇਗੀ ਸਰਕਾਰ ਲਈ ਸੰਤਦਾਏ ਦੋਸ਼ਾ ਵੀ ਜਿਹੜੀ ਕੱਲ੍ਹ ਦੀ ਲੱਗੀ ਸੀ ਵੀ ਲਪੂਣ ਦੀ ਕੋਸ਼ਿਸ਼ ਕੀਤੀ ਗਈ ਹੈ ਜੀ ਇਹ ਨਾ ਜੀ ਡੀਵੀਆਰ ਇਸੇ ਕਰਕੇ ਕਬਜ਼ੇ ਲੈ ਰਹੇ ਆ ਡੀਵੀਆਰ ਬਿਲਕੁਲ ਕਲੀਅਰ ਹੋ ਜਾਊਗਾ ਅੱਗਾ ਤੋਂ ਲੱਗੀ ਹੈ ਤੇ ਕੀ ਕਾਰਵਾਈ ਕੀਤੀ ਜਾ ਸਕਦਾ ਹੈ ਇਹਦੇ ਵਿੱਚ ਤੁਸੀਂ ਅਸੀਂ ਅਜੇ ਜਿਹੜੀ ਆ ਜੋ ਕਾਨੂੰਨੀ ਸਾਡੇ ਵੱਲੋਂ ਬਣਦੀ ਬਿਲਕੁਲ ਕਰ ਰਹੇ ਆ ਕਿਉਂਕਿ ਡੀਵੀਆਰ ਹੀ ਕਬਜ਼ੇ ਲੈ ਕੇ ਭੇਜ ਰਹੇ ਆ ਇਹਨੂੰ ਜਿਹੜਾ ਜੇ ਹੋਊਗੀ ਵੀ ਕੋਈ ਹੈ ਕੀ ਫੈਂਕੀ ਜਿਵੇਂ ਪਰਸਨ ਦੀ ਗੱਲ ਕਰਦੇ ਆ ਇਹ ਤੋਂ ਕਲੀਅਰ ਆ ਜਾਊਗਾ